ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਅੱਜ ਦਾ ਪ੍ਰੋਗਰਾਮ ਆਪਾਂ ਸ਼ੁਰੂ ਕਰਦੇ ਹਾਂ ਆਲ ਇੰਡੀਆ ਪੰਥਕ ਕਨਵੈਨਸ਼ਨ ਜਿਹੜੀ ਦਿੱਲੀ ਦੇ ਵਿੱਚ ਚੱਲ ਰਹੀ ਹੈ, ਪਰ ਜਿਸ ਵਕਤ ਅਸੀਂ ਇਹ ਪ੍ਰੋਗਰਾਮ ਨੂੰ ਰਿਕਾਰਡ ਕਰ ਰਹੇ ਹਾਂ, ਜਥੇਦਾਰ ਹਰਪ੍ਰੀਤ ਸਿੰਘ ਹੋਣੀ ਜਿਹੜੇ ਆ ਉਹ ਆਪਣੀ ਤਕਰੀਰ ਮੁਕੰਮਲ ਕਰ ਚੁੱਕੇ ਆ। ਜਦੋਂ ਉਹ ਆਪਣੀ ਤਕਰੀਰ ਕਰ ਰਹੇ ਸੀਗੇ, ਉਹਨਾਂ ਨੇ ਕਿਹਾ ਬਈ 10 ਬੰਦੇ ਆ ਇਕੱਲੇ ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾਇਆ, ਜਿਨ੍ਹਾਂ ਨੇ ਅਕਾਲੀ ਦਲ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ। ਦੋ ਬੰਦਿਆਂ ਦਾ ਜ਼ਿਕਰ ਤਾਂ ਉਹ ਸਟੇਜ ਤੋਂ ਕਰ ਗਏ ਕਿ ਦੋ ਬੰਦੇ ਤਾਂ ਕਹਿੰਦੇ ਤੁਹਾਡੇ ਦਿੱਲੀ ਦੇ ਹੀ ਆ। ਫਿਰ ਸੰਗਤ ਦੇ ਵਿੱਚੋਂ ਪੁੱਛਿਆ ਗਿਆ ਜੀ ਕੌਣ ਹੈ, ਕਹਿਣ ਲੱਗੇ ਸਰਨਾ ਭਰਾ। 8 ਬੰਦਿਆਂ ਦੇ ਨਾਮ ਦੇ ਉੱਤੇ ਕੋਈ ਚਰਚਾ ਨਹੀਂ ਹੋਈ, ਪਰ ਸਵਾਲ ਇਹ ਹੈ ਕਿ ਇਸ ਕਨਵੈਨਸ਼ਨ ਦੀ ਵੱਡੇ ਪੱਧਰ ਦੇ ਉੱਤੇ ਗੱਲਬਾਤ ਹੋ ਰਹੀ ਹੈ, ਕਿਉਂਕਿ ਕਹਿੰਦੇ ਆ ਵੀ ਜਿਹੜਾ ਇਹ ਜਿਹੀਆਂ ਕਨਵੈਨਸ਼ਨਸ ਹੈ ਇਹ ਸੱਦੀਆਂ ਜਾਣੀਆਂ ਚਾਹੀਦੀਆਂ, ਖਾਸ ਤੌਰ ਤੇ ਉਹਨਾਂ ਸਿੱਖਾਂ ਵਾਸਤੇ ਜਿਹੜੇ ਪੰਜਾਬ ਤੋਂ ਬਾਹਰ ਵਸਦੇ ਆ।
ਜੀ।
ਤੇ ਇਹਦੇ ਨਾਲ ਹੀ ਆਪਾਂ ਚਰਚਾ ਭੱਟੀ ਸਾਹਿਬ ਕਰਾਂਗੇ ਵੀ ਅੱਜ ਧਾਮੀ ਸਾਹਿਬ ਨੂੰ ਮਨਾਉਣ ਵਾਸਤੇ ਦਲਜੀਤ ਸਿੰਘ ਚੀਮਾ ਸਾਹਿਬ ਪਹੁੰਚੇ ਸੀ, ਪਰ ਧਾਮੀ ਸਾਹਿਬ ਨੇ ਕੋਰੀ ਨਾਂਹ ਕਰ ਦਿੱਤੀ, ਕਹਿੰਦੇ ਵੀ ਮੇਰੇ ਮਨ ਤੇ ਬੋਝ ਬਹੁਤ ਜ਼ਿਆਦਾ, ਤੁਸੀਂ ਮੈਨੂੰ ਮਾਫ ਕਰੋ। ਸੋ ਦਿੱਲੀ ਤੋਂ ਸ਼ੁਰੂ ਕਰਦੇ ਹਾਂ, ਜਿਹੜੀ ਆਲ ਇੰਡੀਆ ਪੰਥਕ ਕਨਵੈਨਸ਼ਨ ਹੋਈ ਹੈ ਤੇ ਤਕਰੀਰ ਕੀਤੀ ਹੈ ਉੱਥੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ। ਜੀ ਭੱਟੀ ਸਾਹਿਬ।
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਮੈਂ ਕੱਲ੍ਹ ਵੀ ਕਿਹਾ ਸੀ ਤੇ ਪਰਸੋਂ ਵੀ ਕਿਹਾ ਸੀ ਵੀ ਇਹ ਪੰਥਕ ਕਨਵੈਨਸ਼ਨ ਹੋਣੀ ਚਾਹੀਦੀ ਹੈ, ਨਾ ਕਿ ਬਾਦਲ ਵਿਰੋਧੀ ਕਨਵੈਨਸ਼ਨ ਹੋਣੀ ਚਾਹੀਦੀ ਹੈ। ਜਦੋਂ ਤੁਸੀਂ ਉੱਥੇ ਬਾਦਲਾਂ ਦਾ ਬਾਰ-ਬਾਰ ਜ਼ਿਕਰ ਕਰਦੇ ਹੋ, ਤੁਸੀਂ ਉਹਨਾਂ ਨੂੰ ਆਕਸੀਜਨ ਦਿੰਦੇ ਹੋ, ਉਹਨਾਂ ਦਾ ਨਾਂ ਜਪ ਕੇ ਤੁਸੀਂ ਆਕਸੀਜਨ ਦਿੰਦੇ ਹੋ। ਤੇ ਬਹੁਤੇ ਲੋਕ ਉੱਥੇ ਉਹ ਬੋਲੇ ਨੇ ਜਿਹੜੇ ਪੰਜਾਬ ਦੇ ਵਿੱਚ ਬਕਾਇਦਾ ਤੌਰ ਤੇ ਬਾਦਲ ਵਿਰੋਧੀ ਨੇ, ਜਿਨ੍ਹਾਂ ਦੀ ਬਾਦਲ ਨਾਲ ਦਾਲ ਨਹੀਂ ਕਰਦੀ, ਤੇ ਉਹ ਵੀ ਸ਼ਾਮਲ ਸਨ ਜਿਹੜੇ ਬਾਦਲਾਂ ਦੀ ਸਰਕਾਰ ਵੇਲੇ ਤੇ ਉੱਥੇ ਲੁੱਡੀਆਂ ਪਾਉਂਦੇ ਰਹੇ ਤੇ ਚੋਪੜੀਆਂ ਖਾਂਦੇ ਰਹੇ, ਤੇ ਬਾਦਲ ਚਲੇ ਗਏ ਤੇ ਮੁੜ ਕੇ ਉਹਨਾਂ ਦੇ ਵਿਰੋਧ 'ਚ ਖੜੇ ਹੋ ਗਏ। ਖੈਰ ਉਹਨਾਂ ਦਾ ਤੇ ਇਹ ਵੀ ਆ ਵੀ ਜਿਹੜੀ ਕਹਿੰਦੇ ਹੁੰਦੇ ਆ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਹੁੰਦੇ ਸੀਗੇ, ਹਰਿਆਣੇ ਦਾ ਇੱਕ ਲੀਡਰ ਹੁੰਦਾ ਸੀ ਕਰਤਾਰ ਸਿੰਘ ਟੱਕਰ, ਉਹ ਜਿਹੜੀ ਵੀ ਸਰਕਾਰ ਆਉਂਦੀ ਸੀ ਉਹਦੇ 'ਚ ਹੀ ਤੂਤੀ ਬੋਲਦੀ ਸੀ। ਉਹ ਕਹਿੰਦੇ ਹੁੰਦੇ ਸੀ ਜਿੱਥੇ ਸਰਕਾਰ ਉੱਥੇ ਕਰਤਾਰ। ਜਿਹੜੇ ਬੰਦੇ ਦੀ ਮੈਂ ਗੱਲ ਕਰ ਰਿਹਾ ਉਹਨਾਂ ਦਾ ਇੱਦਾਂ ਦਾ ਪਿਛੋਕੜ ਆ। ਹੁਣ ਜਿਸ ਤਰੀਕੇ ਨਾਲ ਉੱਥੇ ਬਾਦਲਾਂ ਨੂੰ ਗਾਲਾਂ ਕੱਢੀਆਂ ਗਈਆਂ, ਉਹ ਮੈਂ ਸੋਚਦਾ ਵੀ ਉਹ ਨਾ ਪੰਥ ਦੇ ਹਿੱਤ ਦੇ ਵਿੱਚ, ਨਾ ਉਹਨੂੰ ਪੰਥਕ ਕਨਵੈਨਸ਼ਨ ਕਿਹਾ ਜਾ ਸਕਦਾ।
ਪੰਥਕ ਕਨਵੈਨਸ਼ਨ ਕਹਿਣ ਦੀ ਗੱਲ ਹੈ ਵੀ ਵੇਖੋ ਜੀ, ਉਹ ਕਹਿੰਦੇ ਜੀ ਬਾਦਲਾਂ ਨੇ ਬੇੜਾ ਗਰਕ ਕਰਤਾ ਪੰਜਾਬ ਦਾ। ਬਿਲਕੁਲ ਸਹੀ ਗੱਲ ਕਰਤਾ, ਕੋਈ ਸ਼ੱਕ ਵਾਲੀ ਗੱਲ ਨਹੀਂ। ਉਦੋਂ ਤਾਂ ਤੁਸੀਂ ਵੀ ਜਾ ਕੇ ਉਹਨਾਂ ਨੂੰ ਜੱਫੀਆਂ ਪਾਉਂਦੇ ਸੀ ਤੇ ਅੱਜ ਤੁਸੀਂ ਕਹਿੰਦੇ ਬੇੜਾ ਗਰਕ ਕਰਤਾ ਜੀ, ਫਿਰ ਤੁਸੀਂ ਬਰਾਬਰ ਦੇ ਦੋਸ਼ੀ ਕਹਿ ਦਈਏ ਆਪਾਂ, ਫਿਰ ਤਾਂ ਕੋਈ ਫਰਕ ਨਹੀਂ ਪੈਂਦਾ। ਗਿਆਨੀ ਹਰਪ੍ਰੀਤ ਸਿੰਘ ਉਹਨਾਂ ਜ਼ਰੂਰ ਥੋੜੀ ਜਿਹੀ ਸਪੀਚ ਉਸ ਤਰੀਕੇ ਨਾਲ ਕੀਤੀ ਹੈ ਵੀ ਪੰਥਕ ਕਨਵੈਨਸ਼ਨ ਹੋਣੀ ਚਾਹੀਦੀ ਹੈ। ਉਹਨਾਂ ਯੂਥ ਤੇ ਬਹੁਤ ਜ਼ੋਰ ਦਿੱਤਾ ਵੀ ਸਾਡਾ ਜਿਹੜਾ ਯੂਥ ਆ ਉਹ ਜੀਓ ਪੋਲੀਟੀਕਲ, ਉਹਨਾਂ ਨੂੰ ਜਾਣਕਾਰੀ, ਉਹਨਾਂ ਨੂੰ ਰਾਜਨੀਤਿਕ, ਸਮਾਜਿਕ ਤੇ ਆਰਥਿਕ ਤਾਣੇ ਬਾਣੇ ਜੋੜਨ ਦੀ ਲੋੜ ਆ। ਤੇ ਜਿਹੜੀ ਤੁਸੀਂ ਪੰਥਕ ਬੁਲਾਈ ਹੈ ਤੇ ਅਸੀਂ ਦਿੱਲੀ ਕਮੇਟੀ ਨੂੰ ਕਹਿੰਦੇ ਵੀ ਇਹੋ ਜਿਹੀ ਯੂਥ ਵਿੰਗ ਦੀ ਕਨਵੈਨਸ਼ਨ ਬਣਾਈਏ ਜਿੱਥੇ ਯੂਥ ਆਪਣੀ ਗੱਲ ਕਰਨ ਤੇ ਅਸੀਂ ਉਹਨਾਂ ਦਾ ਜਵਾਬ ਦਈਏ। ਬੜੀ ਚੰਗੀ ਗੱਲ। ਦੂਸਰੀ ਗੱਲ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕੀਤੀ ਆ ਵੀ ਅਕਾਲੀ ਦਲ ਦਾ ਬੇੜਾ ਡੋਬਣ ਵਾਸਤੇ ਸਿਰਫ 10 ਜ਼ਿੰਮੇਵਾਰ, 10 ਬੰਦੇ ਜ਼ਿੰਮੇਵਾਰ, ਜਿਨ੍ਹਾਂ ਵਿੱਚੋਂ 2 ਉਹ ਪੰਜਾਬ ਦੇ, ਦਿੱਲੀ ਦੇ ਨੇ। ਉਹਨਾਂ ਦਾ ਸਿੱਧਾ ਇਸ਼ਾਰਾ ਸਰਨਾ ਭਰਾਵਾਂ ਵੱਲ ਸੀਗਾ ਤੇ ਉਹਨਾਂ ਦੇ ਬਾਅਦ ਦੇ ਵਿੱਚ ਜਦੋਂ ਕਿਸੇ ਨੇ ਪੁੱਛਿਆ ਤੇ ਕਹਿ ਦਿੱਤਾ ਸਰਨਾ ਭਰਾ ਜੀ, ਉਹਨਾਂ ਸਪਸ਼ਟ ਵੀ ਕਰ ਦਿੱਤਾ। ਇਹ 'ਚ ਕੋਈ ਸ਼ੱਕ ਵਾਲੀ ਗੱਲ ਵੀ ਨਹੀਂ। 30 ਸਾਲ ਤੁਸੀਂ ਗਾਲਾਂ ਕੱਢਦੇ ਰਹੇ ਬਾਦਲਾਂ ਨੂੰ ਤੇ ਮੁੜ ਕੇ ਜਦੋਂ ਉਹਨਾਂ ਦਾ ਬੇੜਾ ਡੁੱਬਾ ਤੇ ਬੇੜੇ ਡੁੱਬੇ ਸਵਾਰ ਹੋ ਗਏ, ਤੁਸੀਂ ਡੁੱਬਣ ਤੇ ਪੂਰਾ ਤਿਆਰੀ ਚ। ਜਿਹੜੇ ਲਫ਼ਜ਼ ਵਰਤੇ ਨੇ ਗਿਆਨੀ ਹਰਪ੍ਰੀਤ ਸਿੰਘ ਨੇ, ਉਹਨਾਂ ਨੇ ਕਿਹਾ ਵੀ ਸਰਨਾ ਭਰਾ, ਇਹ ਦਿੱਲੀ ਦੇ ਦੋ ਲੀਡਰ ਬਕਾਇਦਾ ਤੌਰ ਤੇ ਜਿਹੜਾ ਅਕਾਲੀ ਦਲ ਦਾ ਜਹਾਜ਼ ਸੀ ਸਮੁੰਦਰ 'ਚ ਤੈਰ ਰਿਹਾ ਸੀਗਾ, ਸੁੰਬਾ ਫੜ ਕੇ ਤੇ ਹਥੌੜੀ ਫੜ ਕੇ। ਸੁੰਬਾ ਉਹ ਹੁੰਦਾ ਇੱਕ ਤਿੱਖੀ ਚੀਜ਼ ਅੱਗੋਂ ਹੁੰਦੀ, ਛੈਣੀ ਵਰਗੀ ਤਿੱਖੀ ਗੋਲ ਹੁੰਦੀ ਆ, ਉਹਦੇ ਪਿੱਛੋਂ ਜ਼ੋਰ ਦੀ ਮਾਰੋ ਤੇ ਉਹ ਛੇਕ ਕਰ ਦਿੰਦੀ ਹੈ। ਉਹ ਕਹਿੰਦੇ 22 23 ਸਾਲ ਜਾਂ 30 ਸਾਲ ਇਹ ਉਸ ਜਹਾਜ਼ ਦੇ ਵਿੱਚ ਜਿਹੜੇ ਸੀ ਸੁੰਬਾ ਤੇ ਹਥੌੜੀ ਫੜ ਕੇ ਛੇਕ ਕਰਦੇ ਰਹੇ ਤੇ ਇਹਨਾਂ ਦੇ ਕੀਤੇ ਹੋਏ ਛੇਕਾਂ ਨਾਲ ਜਦੋਂ ਉਹ ਡੁੱਬਣਾ ਸ਼ੁਰੂ ਹੋ ਗਿਆ ਤੇ ਮੁੜ ਕੇ ਉਹਦੇ ਸਵਾਰ ਹੋ ਗਏ। ਕਹਿੰਦੇ ਹੁਣ ਕਰਾ ਕਰਕੇ ਵੇਖੋ ਕਿ ਛੇਕ। ਜਦੋਂ ਭਾਈ ਤੁਸੀਂ ਇੰਨੇ ਕੁ ਛੇਕ ਕਰਤੇ ਉਹ ਡੁੱਬਣਾ ਸ਼ੁਰੂ ਹੋ ਗਿਆ, ਡੁੱਬ ਹੀ ਗਿਆ, ਤੇ ਹੁਣ ਕਿਸੇ ਨੂੰ ਛੇਕ ਕਰਨ ਦੀ ਹੋਰ ਲੋੜ ਕੀ ਪਏਗੀ? ਉਹ ਕਹਿੰਦੇ ਵੀ ਦੂਜੇ ਕਿਤੋਂ ਨਾ ਆਵੇ, ਮੇਰੇ ਖਿਲਾਫ ਬਿਆਨ ਦਿੰਦੇ, ਦੇਈ ਜੋ, ਕੀ ਫਰਕ ਪੈਂਦਾ ਉੱਥੇ। ਕਹਿੰਦਾ ਨੂੰ ਹੋਰ ਸੁਖਾਲਾ ਕਰਦੇ ਆ। ਇੱਥੇ ਵੀ ਇੱਕ ਉਹ ਅੰਦਰੂਨੀ ਤੌਰ ਤੇ ਜਿਹੜੀ ਨਾ ਬਕਾਇਦਾ ਤੌਰ ਤੇ ਉਹ ਟੌਂਟ ਮਾਰ ਗਏ ਸਰਨਿਆਂ ਨੂੰ।
ਦਿੱਲੀ ਕਮੇਟੀ ਦੀਆਂ ਚੋਣਾਂ ਦੇ ਵਿੱਚ ਸਰਨਿਆਂ ਦਾ ਚੋਣ ਨਿਸ਼ਾਨ ਕਾਰ ਹੁੰਦਾ ਵਾ। ਉਹਨਾਂ ਉਸ ਕਾਰ ਤੇ ਟਿੱਪਣੀ ਕੀਤੀ ਵੀ ਇਹਨਾਂ ਉਸ ਕਾਰ ਦੇ ਵਿੱਚ ਵੀ ਜਿਹੜੇ ਆਪ ਸੁੰਬੇ ਮਾਰ ਮਾਰ ਕੇ ਛੇਕ ਕੀਤੇ ਤੇ ਅੱਜ ਕਾਰ ਭੱਜੀ ਟੁੱਟੀ ਫਿਰਦੀ ਆ, ਧੁਣ ਕਹਿੰਦੇ ਕਾਰ ਨੂੰ ਕੋਈ ਹੱਥ ਲਾ ਕੇ ਵਿਖਾਵੇ। ਭਾਈ ਜਿਹੜੀ ਕਾਰ ਟੁੱਟੀ ਗਈ ਹੈ, ਚਿੱਬੀ ਹੋ ਗਈ ਆ, ਵਿਗੜ ਗਈ ਆ, ਉਹਨੂੰ ਹੱਥ ਲਾਉਣ ਦੀ ਕੋਈ ਲਾਵੇ ਨਾ ਲਾਵੇ ਕੀ ਫਰਕ ਪੈਂਦਾ ਉਹ 'ਚ? ਉਹਨਾਂ ਨੇ ਤਵਾ ਜਰਾ ਸਰਨਿਆਂ ਤੇ ਰੱਖਿਆ ਇੱਥੇ ਵੀ ਇਹ ਜ਼ਿੰਮੇਵਾਰ ਨੇ। ਦੂਸਰੀ ਚੀਜ਼ ਉਹਨਾਂ ਨੇ ਇਹ ਵੀ ਗੱਲ ਕਹੀ ਵੀ ਅਸੀਂ ਜਦੋਂ ਵੀ ਅਕਾਲ ਤਖਤ ਦੀ ਗੱਲ ਚੱਲਦੀ ਆ, ਅਕਾਲ ਤਖਤ ਸੁਪਰੀਮ ਆ। ਅਕਾਲ ਤਖਤ ਤੇ ਪਿਛਲੇ ਦਿਨੀ ਬੜੇ ਬੜੇ ਆਰਟੀਕਲ ਲਿਖੇ ਗਏ ਨੇ, ਵੱਡੇ ਵੱਡੇ ਪੱਤਰਕਾਰਾਂ ਨੇ ਲਿਖੇ ਆ, ਅਖਬਾਰਾਂ ਨੇ ਛਾਪੇ ਆ, ਅੰਗਰੇਜ਼ੀ ਅਖਬਾਰਾਂ ਨੇ ਛਾਪੇ ਆ ਵੀ ਅਕਾਲ ਤਖਤ ਕੀ ਹੈ। ਸਿੱਖ ਕਹਿੰਦਾ ਅਕਾਲ ਤਖਤ ਮਹਾਨ ਹੈ ਤੇ ਸਿੱਖ ਪੰਥ ਦੀ ਸ਼ਾਨ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। 2 ਤਰੀਕ ਨੂੰ, 2 ਦਸੰਬਰ ਨੂੰ ਜਦੋਂ ਅਕਾਲ ਤਖਤ ਤੋਂ ਹੁਕਮਨਾਮਾ ਹੁੰਦਾ ਤੇ ਉਸ ਹੁਕਮਨਾਮੇ ਦੇ ਸੰਦਰਭ 'ਚ ਸਾਨੂੰ ਵੀ ਲੋਕ ਸਵਾਲ ਪੁੱਛਦੇ ਰਹੇ ਫੋਨ ਕਰਕੇ ਵੀ ਅਕਾਲ ਤਖਤ ਕੀ ਹੈ। ਸਾਨੂੰ 10 ਮਿੰਟ ਲਾ ਕੇ ਉਹਦੀ ਮਹੱਤਤਾ, ਉਹਦਾ ਪਿਛੋਕੜ ਤੇ ਉਹਦੀ ਲੋੜ ਤੇ ਲੋਕਾਂ ਨੂੰ ਦੱਸਣਾ ਪਿਆ। ਲੋਕਾਂ ਨੇ ਮਹਿਸੂਸ ਕੀਤਾ ਵੀ ਹਾਂ, ਇਹ ਤਾਂ ਸਿੱਖਾਂ ਦੀ ਬੜੀ ਵੱਡੀ ਪ੍ਰਾਪਤੀ ਹੈ ਜੀ। ਸਿੱਖ ਗੁਰੂ ਸਾਹਿਬ ਅੱਜ ਤੋਂ 400 ਸਾਲ ਪਹਿਲਾਂ ਜਾਂ 500 ਸਾਲ ਪਹਿਲਾਂ ਹੀ ਇੰਨਾ ਕੁਝ ਕਰ ਗਏ ਨੇ ਤੇ ਸਿੱਖ ਵਡਭਾਗੇ ਨੇ। ਉਹਨਾਂ ਕਿਹਾ 2 ਤਰੀਕ ਨੂੰ ਜਦੋਂ ਅਕਾਲ ਤਖਤ ਤੋਂ ਹੁਕਮ ਸੁਣਾਏ ਜਾ ਰਹੇ ਸੀ ਤਲਬ ਕੀਤੇ ਗਏ ਵਿਅਕਤੀਆਂ ਨੂੰ, ਤੇ ਉਸ ਟਾਈਮ ਦੇ ਉੱਤੇ ਦੁਨੀਆ ਭਰ ਦੇ ਵਿੱਚ ਇਹ ਪ੍ਰੋਗਰਾਮ ਲਾਈਵ ਦੇਖਿਆ ਜਾਂਦਾ ਸੀ। ਉਸ ਟਾਈਮ ਤੇ ਮੰਨ ਕੇ ਆ ਗਏ, ਬੜੀ ਵਾਹ ਵਾਹ ਹੋਈ ਅਕਾਲ ਤਖਤ ਦੀ, ਲੇਕਿਨ ਇਹਨਾਂ ਨੂੰ ਪਚੀ ਨਹੀਂ, ਪਚੀ ਨਹੀਂ। ਜੇ ਕਿਤੇ ਪਚਾ ਲੈਂਦੇ ਅੱਜ ਇਹਨਾਂ ਦੇ ਹਾਲਾਤ ਇਹ ਨਾ ਹੁੰਦੇ। ਅਕਾਲ ਤਖਤ ਤੇ ਜਿਹੜਾ ਗਿਆ ਵਾ, ਜਿਹੜਾ ਚੜ੍ਹ ਕੇ ਗਿਆ ਵਾ, ਉਹਨੂੰ ਤੇਗ ਮਿਲੀ ਹੈ, ਜਿਹੜਾ ਝੁੱਕ ਕੇ ਗਿਆ ਉਹਨੂੰ ਦੇਗ ਮਿਲੀ। ਜੇ ਝੁੱਕ ਕੇ ਪੇਸ਼ ਹੋਏ ਸੀ ਤੁਸੀਂ, ਤੁਹਾਡੇ ਤੇ ਗੁਰੂਬਾਨ ਮਿਹਰਬਾਨ ਸਨ। ਜਥੇਦਾਰ ਅਕਾਲ ਤਖਤ ਨੇ ਤੁਹਾਨੂੰ ਤਨਖਾਹ ਲਾਈ। ਮੈਂ ਅੱਗੇ ਵੀ ਕਹਿੰਦਾ ਤਨਖਾਹ ਵਾਧਾ ਹੁੰਦਾ ਵਾ, ਤਨਖਾਹ ਕੋਈ ਸਜ਼ਾ ਨਹੀਂ ਹੁੰਦੀ। ਹੁਣ ਉਹ ਕਹਿੰਦੇ ਵੀ ਇਹਨਾਂ ਨੇ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਉਸ ਨੂੰ ਉਸ ਤਨਖਾਹ ਪ੍ਰਤੀ ਆਪਣੀ ਭਾਵਨਾ ਪ੍ਰਗਟ ਕੀਤੀ, ਜਿਸ ਤਰੀਕੇ ਨਾਲ ਜਥੇਦਾਰਾਂ ਤੇ ਹਮਲੇ ਕੀਤੇ, ਜਿਸ ਤਰੀਕੇ ਅਕਾਲ ਤਖਤ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ, ਅੱਜ ਉਹਦਾ ਨਤੀਜਾ ਇਹ ਆ ਵੀ ਅੱਜ ਇਹ ਕਿਸੇ ਪਾਸੇ ਦੇ ਨਹੀਂ ਰਹਿ ਗਿਆ। ਕਹਿੰਦੇ ਕੋਈ ਸਮਾਂ ਸੀਗਾ ਦੁਨੀਆ ਭਰ ਦੇ ਸਿੱਖ ਨੂੰ ਕਿਤੇ ਵੀ ਕੋਈ ਪ੍ਰੋਬਲਮ ਆਉਂਦੀ ਸੀ ਤੇ ਉੱਥੋਂ ਦੀ ਸਰਕਾਰ ਨੂੰ ਕਹਿੰਦਾ ਸੀ ਚੰਗਾ ਜੀ ਮੈਂ ਚੱਲਿਆ ਅਕਾਲ ਤਖਤ, ਤੇ ਉਹ ਪਿੱਛੋਂ ਆਵਾਜ਼ ਮਾਰਦੇ ਸੀ ਅਕਾਲ ਤਖਤ ਤੇ ਨਾ ਜਾਈਂ, ਅੰਮ੍ਰਿਤਸਰ ਨਾ ਜਾਈਂ, ਦੱਸ ਤੂੰ ਚਾਹੁੰਦਾ ਕੀ ਹੈ, ਤੇਰੇ ਨਾਲ ਅਸੀਂ ਇਨਸਾਫ ਕਰ ਦਿੰਦੇ ਹਾਂ।
ਇਹ ਅਕਾਲ ਤਖਤ ਦੀ ਤੇ ਸ਼੍ਰੋਮਣੀ ਕਮੇਟੀ ਦੀ ਮਹੱਤਤਾ ਹੁੰਦੀ ਤੇ ਅੱਜ ਇਹ ਸਾਡੀਆਂ ਸੰਸਥਾਵਾਂ ਜਿਹੜੀਆਂ ਵਾ ਇਹ ਰੋਲਾਂ ਤੇ ਲੱਗੇ ਹੋਏ ਨੇ। ਉਹਨਾਂ ਕਿਹਾ ਵੀ ਪੰਜਾਬ ਤੋਂ ਬਾਹਰ ਮੈਂ ਕਹਿੰਦਾ ਜੀ ਮੈਂ 60 ਲੱਖ ਕਹਿੰਦਾ ਸੀ, ਤਰਲੋਚਨ ਸਿੰਘ 70 ਲੱਖ ਕਹਿੰਦੇ ਆ। ਪੰਜਾਬ ਤੋਂ ਬਾਹਰ 70 ਲੱਖ ਸਿੱਖ ਵਸਦੇ ਨੇ ਤੇ ਕਈ ਸਰਕਾਰਾਂ ਬਣਾਉਣ ਦੇ ਜਿਹੜੇ ਸਿੱਖ ਉਹ ਸਮਰੱਥ ਨੇ ਉੱਥੇ, ਉਹਨਾਂ ਦੀ ਹੋਂਦ ਤੋਂ ਬਗੈਰ, ਉਹਨਾਂ ਦੇ ਸਹਿਯੋਗ ਤੋਂ ਬਗੈਰ ਸਰਕਾਰ ਨਹੀਂ ਬਣਦੀ। ਤੇ ਜਦੋਂ ਵੀ ਉਹਨਾਂ ਸਿੱਖਾਂ ਦੀ ਕੋਈ ਗੱਲ ਹੁੰਦੀ ਆ, ਅਸੀਂ ਕੋਈ ਸਟੇਟਮੈਂਟ ਦੇਣੀ ਆ, ਅਸੀਂ ਬੜੀ ਸੰਭਲ ਕੇ ਸਟੇਟਮੈਂਟ ਦਿੰਦੇ ਵੀ ਬਾਹਰਲੇ ਸਿੱਖਾਂ ਦਾ ਕੋਈ ਨੁਕਸਾਨ ਨਾ ਹੋਵੇ। ਮਾਸਟਰ ਤਾਰਾ ਸਿੰਘ ਕਹਿੰਦੇ ਹੁੰਦੇ ਸੀ, ਉਹ ਕਹਿੰਦੇ ਜੀ ਸਿੱਖ, ਬਾਹਰਲੇ ਸਿੱਖਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਰਾਜਨੀਤਿਕ ਤੌਰ ਤੇ ਜਿੱਦਾਂ ਮਰਜ਼ੀ ਵਿਚਰੋ, ਜਿਹਦੇ ਨਾਲ ਮਰਜ਼ੀ ਵਿਚਰੋ, ਲੇਕਿਨ ਤੁਹਾਡੀ ਓਟ ਆਸਰਾ ਜਿਹੜਾ ਵਾ ਉਹ ਅਕਾਲ ਤਖਤ ਤੇ ਬਕਾਇਦਾ ਤੌਰ ਤੇ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਹੋਣਾ ਚਾਹੀਦਾ ਤੇ ਸ਼੍ਰੋਮਣੀ ਕਮੇਟੀ ਤੁਹਾਡੀ ਆਪਣੀ ਸਹਾਇਕ ਸੰਸਥਾ ਹੋਣੀ ਚਾਹੀਦੀ। ਕਿਉਂ? ਤੁਸੀਂ ਬਾਹਰ ਵਸਦੇ ਹੋ, ਤੁਸੀਂ ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਮਜ਼ਬੂਤ ਹੋਣਾ ਵਾ, ਉੱਥੋਂ ਦੀਆਂ ਸਰਕਾਰਾਂ ਨੂੰ ਤੁਹਾਨੂੰ ਚੱਲਣਾ ਪੈਣਾ। ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਅਸੀਂ ਕਹਿੰਦੇ ਤੁਸੀਂ ਕਰੋ, ਕਰੋ ਤੁਸੀਂ। ਉਹ ਕਹਿੰਦੇ ਜੀ ਵੇਖੋ ਜਿਹੜੇ 6-6 7-7 ਫੁੱਟ ਦੇ ਸੱਪ ਖਾ ਗਏ, ਤੇ ਉਹ ਕਹਿੰਦੇ ਆ ਵੀ ਗਿਆਨੀ ਹਰਪ੍ਰੀਤ ਸਿੰਘ ਗੜੋਏ ਖਾ ਰਿਹਾ, 2-2 ਇੰਚ ਤੇ ਗੜੋਏ ਖਾ ਰਿਹਾ। ਉਹ ਕਹਿੰਦੇ ਮੇਰੇ ਤੇ ਟਿੱਪਣੀ ਕਰਨ ਤੋਂ ਫਿਰ ਆਪਣੀ ਪਹਿਲਾਂ ਪੀੜ੍ਹੀ ਤੇ ਸੋਟਾ ਫੇਰ ਲੈਣ ਵੀ ਉਹ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਤੀਨਿਧਤਾ ਕਰਨ ਦੀ ਜਮਾਤ ਜਿਹੜੀ ਆ ਉਹਦੀ ਰੱਖਦੇ ਤੇ ਸਮਰੱਥਾ ਰੱਖਦੇ ਨੇ। ਉਹ ਕਹਿੰਦੇ ਬਸ ਇੱਕੋ ਗੱਲ, ਜਿਹੜਾ ਸਾਡੀ ਇਹ ਨਹੀਂ ਮੰਨਦਾ, ਸਾਡੇ ਅੱਗੇ ਖੜਾ ਹੁੰਦਾ ਵਾ, ਉਹਦੇ ਤੇ ਦੋ ਇਲਜ਼ਾਮ ਲੱਗਦੇ ਆ, ਇਹ ਬੀਜੇਪੀ ਦਾ ਜਾਂ ਕਾਂਗਰਸ ਦਾ ਏਜੰਟ। ਤੇ ਜਿੰਨਾ ਚਿਰ ਤੁਸੀਂ ਉਹਨਾਂ ਦੀ ਈਨ ਮੰਨਦੇ ਰਹੋ, ਉਹਨਾਂ ਦੇ ਕਹਿਣੇ 'ਚ ਰਹੋ, ਓਨਾ ਚਿਰ ਤੁਹਾਡੇ ਤੇ ਇਹ ਇਲਜ਼ਾਮ ਨਹੀਂ, ਚਿਰ ਤੁਸੀਂ ਸਤਿਕਾਰਯੋਗ ਵੀ ਹੋ ਤੇ ਓਨਾ ਚਿਰ ਤੁਸੀਂ ਪੰਥਕ ਵੀ ਹੋ। ਮਾੜੀ ਜਿਹੀ ਤੁਸੀਂ 19 ਇੱਕੀ ਕੀਤੀ ਨਹੀਂ, ਤੁਹਾਡੇ ਤੇ ਇਹ ਇਲਜ਼ਾਮ ਲੱਗਣਗੇ ਤੁਸੀਂ ਬੀਜੇਪੀ ਔਰ ਕਾਂਗਰਸ ਦੇ ਹੱਥਾਂ 'ਚ ਖੇਡ ਰਹੇ ਹੋ। ਉਹ ਕਹਿੰਦੇ ਜੀ ਉਹ ਕਹਿੰਦੇ ਜੀ ਮੈਂ ਅਗਲੀ ਗੱਲ ਇਹੀ ਗੱਲ ਕਹੂੰਗਾ, ਮੈਂ ਬਹੁਤੀ ਤੁਹਾਡੀ ਗੱਲ ਨਹੀਂ, ਸਮਾਂ ਨਹੀਂ ਲੈਣਾ, ਕਿਉਂਕਿ ਉਹਨਾਂ ਨੇ 2-2 4-4 ਮਿੰਟ ਵੀ ਦਿੱਤਾ, ਕਿਸੇ ਨੂੰ ਬਹੁਤਾ ਸਮਾਂ ਨਹੀਂ ਦਿੱਤਾ। ਤੇ ਦਿੱਲੀ ਦੇ ਸਿੱਖਾਂ ਨੂੰ ਅਪੀਲ ਕੀਤੀ ਹੈ, ਤੁਸੀਂ ਬਕਾਇਦਾ ਤੌਰ ਤੇ ਰਾਜਸੀ ਤੌਰ ਜਿੱਥੇ ਮਰਜ਼ੀ ਰਹੋ, ਲੇਕਿਨ ਧਾਰਮਿਕ ਤੌਰ ਤੇ ਤੁਸੀਂ ਅਕਾਲ ਤਖਤ ਤੇ ਸ਼੍ਰੋਮਣੀ ਕਮੇਟੀ ਨੂੰ ਮਜ਼ਬੂਤ ਕਰਨ ਦੀ ਜਿਹੜੀ ਆ ਉਹ ਜ਼ਰੂਰ ਆਪਣੀ ਭੂਮਿਕਾ ਨਿਭਾਓ। ਅਗਲੀ ਗੱਲ ਕੀਤੀ ਕੁਝ ਬੁਲਾਰਿਆਂ ਨੇ ਵੀ ਬਾਦਲ ਦਲ ਨੇ ਪਿਛਲੇ 15 ਸਾਲ ਤੋਂ ਸ਼੍ਰੋਮਣੀ ਕਮੇਟੀ ਦੀ ਚੋਣ ਨਹੀਂ ਹੋਣ ਦਿੱਤੀ।
ਲਸੂੜੇ ਦੀ ਗਿਟਕ ਵਾਂਗ ਚੰਬੜੇ ਪਏ ਨੇ, ਗੁਰੂ ਦੀ ਗੋਲਕ ਨੂੰ ਆਪਣੀ ਇੱਛਾ ਮੁਤਾਬਕ ਵਰਤਦੇ ਨੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਉਹਦੀ ਚੋਣ ਹੋਣੀ ਚਾਹੀਦੀ ਬਿਨਾਂ ਕਿਸੇ ਦੇਰੀ ਤੋਂ। ਲੇਕਿਨ ਅਕਾਲ ਤਖਤ ਦਾ ਜਿਹੜਾ 2 ਦਸੰਬਰ ਦਾ ਜਲੌ ਸੀਗਾ, ਉਹਨੂੰ ਅੱਜ ਅਸੀਂ ਬਰਕਰਾਰ ਕਿਵੇਂ ਰੱਖਣਾ ਵਾ, ਇਹ ਮੁੱਖ ਮੁੱਦਾ ਜਿਹੜਾ ਉਸ ਪੰਥਕ ਆਲ ਇੰਡੀਆ ਪੰਥਕ ਕਨਵੈਨਸ਼ਨ ਦਾ ਮੁੱਦਾ ਰਿਹਾ। ਲੇਕਿਨ ਮੈਂ ਕਹੂੰਗਾ ਵੀ ਇੱਥੇ ਖਾਲਸਿਆਂ ਦੇ ਮੁੱਦੇ, ਇੱਥੇ ਸਿੱਖਾਂ ਦੇ ਮੁੱਦੇ ਨਹੀਂ ਵਿਚਾਰੇ ਗਏ, ਪੰਜਾਬ ਦੇ ਮੁੱਦੇ ਨਹੀਂ ਵਿਚਾਰੇ ਗਏ, ਕੌਮ ਦੇ ਮੁੱਦੇ ਨਹੀਂ ਵਿਚਾਰੇ ਗਏ, ਸਿਰਫ ਇੱਕ ਧਿਰ ਨੂੰ ਗਾਲਾਂ ਕੱਢੀਆਂ ਗਈਆਂ। ਮੈਂ ਇਹਨਾਂ ਦੇ ਗਾਲਾਂ ਕੱਢ ਕੇ ਵੀ ਤੁਸੀਂ ਉਹਨਾਂ ਨੂੰ ਸੁਰਜੀਤ ਕਰ ਰਹੇ ਹੋ। ਕਿੰਨਾ ਚੰਗਾ ਹੁੰਦਾ ਤੁਸੀਂ ਇਹਨਾਂ ਨੂੰ ਅੱਖੋਂ ਪਰੋਖੇ ਕਰਕੇ ਉੱਥੇ ਪੰਥਕ ਮਸਲੇ ਵਿਚਾਰਦੇ ਜੀ।
ਮਨ ਦੀ ਸਵਾਲ ਸੀਗਾ, ਪਰ ਚਲੋ ਫਿਰ ਤੁਸੀਂ ਉਹ ਇਸ ਗੱਲ ਦਾ ਮੁਕਾ ਇਸ ਕਦਰ ਕੀਤਾ, ਉਹ ਸਵਾਲ ਮੈਂ ਤੁਹਾਨੂੰ ਫੇਰ ਕਿਤੇ ਕਰੂੰਗਾ ਜਾਂ ਕੱਲ ਕਰ ਲਵਾਂਗੇ, ਕਿਉਂਕਿ ਅਜੇ ਮਤੇ ਵੀ ਉੱਥੇ ਕੁਝ ਜਿਹੜੇ ਆ ਉਹ ਪਾਏ ਜਾਣੇ ਆ, ਫਿਰ ਉਹਨਾਂ ਬਾਰੇ ਵੀ ਚਰਚਾ ਹੋਊਗੀ, ਉਹ ਕੱਲ ਦੇ ਪ੍ਰੋਗਰਾਮ 'ਚ ਕਰ ਲਵਾਂਗੇ। ਇੱਕ ਸਵਾਲ ਸੀਗਾ ਮੇਰੇ ਕੋਲ, ਪਰ ਮੈਂ ਕੱਲ ਕਰੂੰਗਾ। ਅੱਛਾ ਭੱਟੀ ਸਾਹਿਬ, ਇਹ ਦੱਸੋ ਵੀ ਅੱਜ ਹੁਸ਼ਿਆਰਪੁਰ ਜਦੋਂ ਦਲਜੀਤ ਸਿੰਘ ਚੀਮਾ, ਹੀਰਾ ਸਿੰਘ ਗਾਬੜੀਆ, ਜਨਮੇਜਾ ਸਿੰਘ ਸੇਖੋਂ ਧਾਮੀ ਸਾਹਿਬ ਨੂੰ ਮਨਾਉਣ ਜਾਂਦੇ ਆ, ਧਾਮੀ ਸਾਹਿਬ ਜਿਹੜੇ ਆ ਉਹ ਆਪਣੇ ਪਾਰਕ ਦੇ ਵਿੱਚ ਬੈਠੇ ਹੁੰਦੇ, ਗਾਰਡਨ 'ਚ ਬੈਠੇ ਹੁੰਦੇ, ਧੁੱਪ ਸੇਕ ਰਹੇ ਹੁੰਦੇ ਆ, ਤੇ ਬਾਡੀ ਲੈਂਗੁਏਜ ਕੋਈ ਬਹੁਤੀ ਕੌਨਫੀਡੈਂਟ ਨਹੀਂ ਸੀ। ਮਤਲਬ ਕਹਿ ਸਕਦੇ ਆ ਵੀ ਜਿੱਦਾਂ ਬੰਦਾ ਕਿਨਾਰਾ ਜਿਹਾ ਨਹੀਂ ਕਰਦਾ ਹੁੰਦਾ ਵੀ ਭਾਜੀ ਰਹਿਣ ਦਿਓ, ਨਾ ਬਈ ਨਾ, ਮੇਰੇ ਵੱਸ ਦਾ ਰੋਗ ਨਹੀਂ। ਧਾਮੀ ਸਾਹਿਬ ਨੇ ਆਖਰ ਕਿਹਾ ਵੀ ਇਹੋ ਹੀ ਬਈ ਮੇਰੇ ਮਨ ਤੇ ਬੋਝ ਬਹੁਤ ਆ, ਤੇ ਜੇ ਮਨ ਤੇ ਬੋਝ ਸੀਗਾ ਤੇ ਫਿਰ ਇੰਨਾ ਲੰਮਾ ਆਪਾਂ ਚੱਲੇ ਹੀ ਕਿਉਂ?
ਧਾਮੀ ਸਾਹਿਬ ਆਖਰੀ ਸਮੇਂ ਤੱਕ ਬਾਦਲਾਂ ਦੇ ਹੱਥਾਂ 'ਚ ਜਿਹੜੇ ਸੀ ਖਿਡੌਣਾ ਬਣ ਕੇ ਖੇਡਦੇ ਰਹੇ। ਧਾਮੀ ਸਾਹਿਬ ਨੇ ਆਪ ਰਿਜ਼ਾਈਨ ਕੀਤਾ, ਮੁੜ ਕੇ ਉਹ 7 ਮੈਂਬਰ ਜਿਹੜੀ ਅਕਾਲ ਤਖਤ ਤੋਂ ਬਣੀ ਸੀਗੀ ਉਸ ਕਮੇਟੀ ਤੋਂ ਰਿਜ਼ਾਈਨ ਕਰਨ ਦਾ ਜਿਹੜਾ ਧਾਮੀ ਸਾਹਿਬ ਦਾ ਮਤਲਬ ਇਹ ਆ ਵੀ ਉਹ ਵੀ ਅਕਾਲ ਤਖਤ ਨੂੰ ਟੱਚ ਜਾਣਦੇ ਨੇ। ਉਹਨਾਂ ਦੀ ਜ਼ਿੰਮੇਵਾਰੀ ਸੌਂਪੀ ਸੀ। ਅਕਾਲ ਤਖਤ ਤੋਂ ਕਿਸੇ ਸਿੱਖ ਨੂੰ ਜ਼ਿੰਮੇਵਾਰੀ ਸੌਂਪੀ ਜਾਂਦੀ, ਉਹ ਆਪਣੇ ਆਪ ਨੂੰ ਵਡਭਾਗਾ ਸਮਝਦਾ, ਮੈਨੂੰ ਇਸ ਤਖਤ ਤੋਂ ਕੋਈ ਜ਼ਿੰਮੇਵਾਰੀ ਸੌਂਪੀ ਹੈ ਤੇ ਮੈਂ ਪੂਰੀ ਕਰਕੇ ਆਉਣੀ, ਭਾਵੇਂ ਮੇਰਾ ਗਾਟਾ ਲਹਿ ਜੇ। ਜਦੋਂ ਉਹ ਪੰਡਤਾਣੀ ਛੁਡਵਾ ਕੇ ਲੈ ਕੇ ਆਏ ਸੀਗੇ, ਪਤਾ ਸੀ ਕਸੂਰ ਦੇ ਨਵਾਬਾਂ ਦੀ ਤਾਕਤ ਸਿੱਖਾਂ ਨਾਲੋਂ ਕਿਤੇ ਜ਼ਿਆਦਾ, ਉਹਨਾਂ ਕੋਲ ਤੋਪਾਂ ਨੇ, ਲੇਕਿਨ ਇੱਕ ਹੁਕਮ ਹੋਇਆ ਸੀ ਅਕਾਲ ਤਖਤ ਤੋਂ ਨਹੀਂ, ਉਹ ਛੁਡਵਾ ਕੇ ਲਿਆਉਣੀ, ਤੇ ਸਿੱਖ ਗਏ ਸੀ ਤੇ ਛੁਡਵਾ ਕੇ ਲਿਆ ਕੇ ਉਸ ਪੰਡਤ ਦੇ ਹਵਾਲੇ ਕੀਤੀ ਸੀ। ਲੋਕੀ ਵਡਭਾਗੇ ਸਮਝਦੇ ਸੀ ਵੀ ਅਕਾਲ ਤਖਤ ਤੋਂ ਸਾਨੂੰ ਕੋਈ ਨਾ ਕੋਈ ਹੁਕਮ ਲੱਗਾ ਜੀ।
ਬਾਬਾ ਸੰਤਾ ਸਿੰਘ ਜਿਨ੍ਹਾਂ ਢੱਠਾ ਹੋਇਆ ਅਕਾਲ ਤਖਤ ਬਣਾਇਆ ਸੀ, ਜਿਨ੍ਹਾਂ ਤੇ ਇਹ ਦੋਸ਼ ਲੱਗਦਾ ਸੀ ਇਹ ਸਰਕਾਰੀਏ ਨੇ। ਤੇ ਮੈਂ ਇਹ ਵੀ ਦੱਸ ਦਿਆਂ, ਉਹ ਅਕਾਲ ਤਖਤ ਜਿੰਨਾ ਕੁ ਮਹਿੰਗਾ ਸਮਾਨ ਲਾ ਕੇ ਬਣਾ ਗਿਆ ਸੀ ਨਾ, ਸ਼ਾਇਦ ਉਦੋਂ ਬਾਅਦ ਉਹ ਮਹਿੰਗਾ ਸਮਾਨ ਨਾ ਲੱਗਾ ਹੋਵੇ।
ਜੀ।
ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਜਦੋਂ ਬਾਹਰ ਆਉਂਦੇ ਨੇ, ਸਿਆਸੀ ਆਗੂ ਸਨ, ਉਹਨਾਂ ਨੂੰ ਪਤਾ ਸੀ ਲੋਕਾਂ ਨੇ ਛਿੱਤਰ ਫੜ ਕੇ ਸਾਡੇ ਪਿੱਛੇ ਪਿੱਛੇ ਭੱਜੇ ਫਿਰਨਾ, ਉਹਨਾਂ ਲੋਕਾਂ ਦਾ ਧਿਆਨ ਡਾਈਵਰਟ ਕਿਵੇਂ ਕਰੀਏ। ਉਹਨਾਂ ਕਿਹਾ ਸੀ ਸਰਕਾਰ ਦਾ ਬਣਾਇਆ ਹੋਇਆ ਅਕਾਲ ਤਖਤ ਅਸੀਂ ਪ੍ਰਵਾਨ ਨਹੀਂ ਕਰਾਂਗੇ, ਢਾਹ ਕੇ ਬਣਾਵਾਂਗੇ। ਜਿਹੜੀ ਉਸ ਅਕਾਲ ਤਖਤ ਦੀ ਬਣਤਰ ਆ, ਉਹਦੇ ਵਿੱਚ ਟੋਟਲੀ ਚੇਂਜ ਕਰ ਦਿੱਤੀ ਗਈ, ਟੋਟਲੀ। ਤੁਹਾਨੂੰ ਪਤਾ ਹੋਏ ਕੁਝ ਗੁਣਵਾਨ ਸਿੱਖਾਂ ਨੇ, ਵਿਦਵਾਨਾਂ ਨੇ ਜਿਹੜੀ ਉੱਥੇ ਫਸੀਲ ਬਣੀ ਉਹਨੂੰ ਢਾਉਣ ਤੋਂ ਬੜੀ ਮੁਸ਼ਕਲ ਨਾਲ ਰੋਕਿਆ ਸੀ, ਉਹ ਵੀ ਢਾਉਣ ਲੱਗੇ ਸੀ। ਲੇਕਿਨ ਅੱਜ ਉਹ ਅਕਾਲ ਤਖਤ ਉਸ ਫਸੀਲ ਤੋਂ ਹੁਕਮ ਨੂੰ ਲੋਕ ਉਡੀਕਦੇ ਨੇ। ਤੇ ਧਾਮੀ ਸਾਹਿਬ ਨੂੰ ਵਡਭਾਗੇ ਸਮਝਣਾ ਚਾਹੀਦਾ ਸੀ ਵੀ ਮੈਨੂੰ ਇੱਕ ਜ਼ਿੰਮੇਵਾਰੀ ਸੌਂਪੀ ਇਹਨਾਂ ਨੇ, ਬੜੀ ਵੱਡੀ ਜ਼ਿੰਮੇਵਾਰੀ। ਉਸ ਕਮੇਟੀ ਦੇ ਕਨਵੀਨਰ ਬਣਾਇਆ ਗਿਆ ਵਾ ਜਿਹੜੀ ਕਮੇਟੀ ਨੇ ਸਿੱਖ ਪੰਥ ਦੇ ਭਵਿੱਖ ਦਾ ਫੈਸਲਾ ਕਰਨਾ ਸੀਗਾ। ਲੇਕਿਨ ਤੁਸੀਂ ਉਸ ਜ਼ਿੰਮੇਵਾਰੀ ਤੋਂ ਭੱਜ ਗਏ। ਬਡੂੰਗਰ ਸਾਹਿਬ ਅਸੀਂ ਕਹਿੰਦੇ ਬੜੇ ਵਿਦਵਾਨ ਬੰਦੇ ਨੇ, ਬੜੇ ਪੜ੍ਹੇ ਲਿਖੇ ਬੰਦੇ ਨੇ, ਉਹਨਾਂ ਦਾ ਹੋਰ ਦੁੱਖ ਹੋਇਆ ਵੀ ਜੇ ਤੁਸੀਂ ਅਕਾਲ ਤਖਤ ਦੀ ਮਹੱਤਤਾ ਨੂੰ ਜਾਣਦੇ ਹੋ ਤੇ ਫਿਰ ਜੇ ਤੁਸੀਂ ਏਦਾਂ ਕੀਤਾ, ਮੌਕੇ ਤੇ ਆ ਕੇ ਅਸਤੀਫਾ ਦਿੱਤਾ। ਤੇ ਮੈਂ ਕਿਹਾ ਬਡੂੰਗਰ ਸਾਹਿਬ, ਪਤਾ ਨਹੀਂ ਜਿਸ ਉਮਰ 'ਚ ਤੁਸੀਂ ਹੈਗੇ ਹੋ ਕਦੋਂ ਉੱਧਰੋਂ ਸੁਨੇਹਾ ਆ ਜਾਣਾ ਵੀ ਆਓ ਚੱਲੀਏ ਵੀ ਆਪਾਂ। ਇਸ ਗੁਰੂ ਨੇ ਤੁਹਾਨੂੰ ਘੋੜੇ ਤੇ ਬਿਠਾ ਕੇ ਖੜਨਾ ਸੀਗਾ। ਐਸ ਗੱਦਾਰੀ ਦਾ ਬਡੂੰਗਰ ਸਾਹਿਬ ਤੁਹਾਨੂੰ ਜਿੱਦਾਂ ਖੜਨਗੇ ਉਹੀ ਜਾਣਦੇ ਨੇ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਤੁਸੀਂ ਰਹੇ ਹੋ। ਅਗਲੀ ਗੱਲ ਸੁਣ ਲਓ ਇਹਨਾਂ ਦੀ ਕਰਤੂਤ।
ਜੀ।
ਮੇਰੀ ਇਨਫੋਰਮੇਸ਼ਨ ਦੇ ਮੁਤਾਬਕ ਬੀਬੀ ਸਤਵੰਤ ਕੌਰ ਜਿਹੜੀ ਸ਼ਹੀਦ ਪਰਿਵਾਰ ਚੋਂ ਆ, ਧਾਮੀ ਸਾਹਿਬ ਉਹਦੇ ਤੇ ਦਬਾਅ ਪਾਉਂਦੇ ਵੀ ਤੂੰ ਅਸਤੀਫਾ ਦੇ ਦੇ।
ਉਹ ਤੇ ਅੱਜ ਰਿਪੋਰਟ ਦੇ ਕੇ ਆਏ ਆ ਜਿਹੜੀ ਕੱਲ।
ਯਾਰ ਗਲਤ ਸੁਣ ਲਓ, ਗਲਤ ਸੁਣ ਲਓ ਨਾ ਬਈ। ਇਹ ਪ੍ਰੋਗਰਾਮ ਕਰਨ ਤੋਂ ਪਹਿਲਾਂ ਇੱਕ ਵਿਅਕਤੀ ਦਾ ਮੈਨੂੰ ਫੋਨ ਆਉਂਦਾ ਵਾ ਮਾਲਵੇ ਦੇ ਵਿੱਚੋਂ, ਕਹਿੰਦਾ ਜੀ ਉਹਨੇ ਕਿਸੇ ਬੜੇ ਵੱਡੇ ਲੀਡਰ ਦਾ ਨਾਮ ਲਿਆ, ਮੈਂ ਉਹਦਾ ਸਾਥੀ ਹਾਂ, ਉਹ ਮੈਨੂੰ ਜਾਣਦੇ, ਮੇਰੇ ਦਿਮਾਗ 'ਚ ਨਹੀਂ ਹੁੰਦਾ, ਮੈਨੂੰ ਮਿਲੇ ਨਹੀਂ ਉਹ ਕਈ ਵਾਰੀ। ਕਹਿੰਦੇ ਜੀ ਬੀਬੀ ਸਤਵੰਤ ਕੌਰ ਤੇ ਦਬਾਅ ਪਾਇਆ ਗਿਆ ਵੀ ਤੂੰ 7 ਮੈਂਬਰੀ ਕਮੇਟੀ ਤੋਂ ਅਸਤੀਫਾ ਦੇ ਦੇ।
ਹਰ ਤਰੀਕੇ ਨਾਲ ਦਬਾਅ ਪਏਗਾ ਉਹਦੇ ਤੇ। ਉਹ ਕਹਿੰਦੀ ਬਿਲਕੁਲ ਅਕਾਲ ਤਖਤ ਗਏ, ਹੱਥ ਜੋੜ ਕੇ ਦੇ ਦਿਓ, ਜੇ ਨਹੀਂ ਤੇ ਸ਼ਹੀਦ ਪਰਿਵਾਰ ਚੋਂ ਸ਼ਹੀਦੀ ਬਰਦਾਸ਼ਤ ਕਰ ਲਾਂਗੇ ਆਪਾਂ, ਅਕਾਲ ਤਖਤ ਦੇ ਹੁਕਮ ਨੂੰ ਚੁਣੌਤੀ ਨਹੀਂ ਦੇਣੀ। ਤੇ ਫੇਰ ਵੀ ਧਾਮੀ ਸਾਹਿਬ ਨੇ ਜੋ ਕੀਤਾ ਗਲਤ ਕੀਤਾ, ਟੋਟਲੀ ਗਲਤ ਕੀਤਾ। ਤੇ ਮੈਂ ਇਹ ਵੀ ਗੱਲ ਕਹਿ ਦੂੰਗਾ, ਅੱਜ ਦੇ ਉਹਨਾਂ ਅਕਾਲੀ ਆਗੂਆਂ ਨੂੰ ਮੋੜਿਆ ਤੇ ਬਹੁਤ ਵਧੀਆ ਕੀਤਾ। ਵਧੀਆ ਕਿਉਂ ਕੀਤਾ? ਜੇ ਉਹਨਾਂ ਦੇ ਆਖੇ ਮੰਨ ਜਾਂਦੇ ਤੇ ਇਹਨਾਂ ਦੀ ਰਹਿੰਦੀ ਖੁੰਦੜੀ ਬਚਦੀ ਸੀ ਨਾ ਮਾੜੀ ਮੋਟੀ ਸ਼ਾਖ, ਉਹ ਵੀ ਖਤਮ ਹੋ ਜਾਣੀ ਸੀ। ਧਾਮੀ ਸਾਹਿਬ ਜਾਤੀ ਤੌਰ ਤੇ ਇਮਾਨਦਾਰ ਨੇ, ਸ਼ਰੀਫ ਆਦਮੀ ਨੇ, ਭਲੇ ਮਾਨਸ ਨੇ, ਲੇਕਿਨ ਉਹਨਾਂ ਦੇ ਨਾਂ ਦੇ ਉੱਤੇ ਉਹਨਾਂ ਦੀ ਟੈਨਿਓਰ ਦੇ ਵਿੱਚ ਅਕਾਲੀ ਦਲ ਸ਼੍ਰੋਮਣੀ ਕਮੇਟੀ 'ਚ ਬਹੁਤ ਕੁਛ ਹੋਇਆ। ਲੇਕਿਨ ਧਾਮੀ ਸਾਹਿਬ ਨੇ ਅੱਜ ਇੰਨੀ ਗੱਲ ਕਹਿ ਦਿੱਤੀ, ਮੈਨੂੰ ਵੀ ਕਿਸੇ ਸਵਾਲ ਕੀਤਾ ਸੀ, ਮੈਂ ਕਿਹਾ ਜੀ ਜੇ ਉਹ ਵਾਪਸ ਲੈ ਲੈਣਗੇ ਤੇ ਫਿਰ ਥੁੱਕ ਕੇ ਚੱਟਣਗੇ। ਪਹਿਲੀ ਗੱਲ ਅਸਤੀਫਾ ਦੇਣਾ ਨਹੀਂ ਚਾਹੀਦਾ ਉਹਨਾਂ ਨੂੰ। ਚਲੋ ਤੁਸੀਂ ਸ਼੍ਰੋਮਣੀ ਦਿੱਤਾ, ਤੁਹਾਨੂੰ ਕੀ ਲੋੜ ਸੀ 7 ਮੈਂਬਰੀ ਕਮੇਟੀ ਤੋਂ ਅਸਤੀਫਾ ਦੇਣ ਦੀ? ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਤੁਹਾਨੂੰ ਬਾਦਲ ਦਲ ਨੇ ਸੌਂਪੀ ਆ, ਤੇ ਜਿਹੜੀ 7 ਮੈਂਬਰੀ ਦੀ ਜ਼ਿੰਮੇਵਾਰੀ ਸੀ ਉਹਨੂੰ ਅਕਾਲ ਤਖਤ ਤੋਂ ਮਿਲੀ ਸੀ, ਬੜੀ ਮਹੱਤਵਪੂਰਨ ਜ਼ਿੰਮੇਵਾਰੀ ਸੀ। ਇਹਨੂੰ ਨਿਭਾਉਣ 'ਚ ਤੁਸੀਂ ਕਾਮਯਾਬ ਹੋ ਜਾਂਦੇ ਕਿਤੇ ਤੇ ਸ਼ਹਾਦਤ ਵੀ ਪਾ ਜਾਂਦੇ ਹੋ, ਤੇ ਤੁਹਾਡਾ ਹੁਸ਼ਿਆਰਪੁਰ ਦੇ ਚੌਂਕ ਲੋਕਾਂ ਨੇ ਬੁੱਤ ਲਾ ਦੇਣਾ ਸੀ। ਲੇਕਿਨ ਅੱਜ ਤੁਸੀਂ ਆਪਣੇ ਜਿਹੜਾ ਬਕਾਇਦਾ ਤੌਰ ਤੇ ਆਉਣ ਵਾਲੇ ਸਮੇਂ ਦੇ ਉੱਤੇ ਆਪਣੇ ਪਰਿਵਾਰ ਦੇ ਉੱਤੇ ਇੱਕ ਕਲੰਕ ਫਿੱਟ ਕਰ ਦਿੱਤਾ। ਨਾਲ ਅਸੀਂ ਵਧਾਈ ਵੀ ਦਿੰਦੇ ਹਾਂ। ਪਤਾ ਲੱਗਾ ਵਾ ਗੁਰੂ ਪਾਤਸ਼ਾਹ ਨੇ ਉਹਨਾਂ ਨੂੰ ਪੋਤਰੀ ਦੀ ਬਖਸ਼ਿਸ਼ ਕੀਤੀ।
ਅੱਜ ਮਿੱਠਾ
ਹਮੇਸ਼ਾ ਤੁਹਾਨੂੰ ਵਧਾਈ ਹੋਵੇ।
ਹਫਤਾ ਹੋ ਗਿਆ।
ਚਲੋ ਹਫਤਾ ਹੋ ਜਾਂਦੀ ਹੈ, ਚਲੋ ਤੁਹਾਨੂੰ ਵਧਾਈ ਹੋਵੇ ਜੀ।
ਬਿਲਕੁਲ
ਸਾਨੂੰ ਪਤਾ ਲੱਗਾ ਤੇ ਵਧਾਈ ਦਿੱਤੀ ਅਸੀਂ ਉਹਨਾਂ ਨੂੰ। ਲੇਕਿਨ ਮੈਂ ਸੋਚਦਾ ਵੀ ਬਡੂੰਗਰ ਸਾਹਿਬ ਨੇ ਤੇ ਬਕਾਇਦਾ ਤੌਰ ਤੇ ਧਾਮੀ ਸਾਹਿਬ ਨੇ ਕੌਮ ਨਾਲ ਤੇ ਅਕਾਲ ਤਖਤ ਨਾਲ ਬਹੁਤ ਵੱਡੀ ਗੱਦਾਰੀ ਕੀਤੀ। ਇਹਨਾਂ ਨੂੰ ਕਦੀ ਵੀ ਕੌਮ ਤੇ ਅਕਾਲ ਤਖਤ ਸੰਗਤ ਮਾਫ ਨਹੀਂ ਕਰੇਗੀ, ਜਿੱਥੇ ਮਰਜ਼ੀ ਭੱਜ ਲੈਣ। ਜੀ
ਭੱਟ ਸਾਹਿਬ, ਉਧਰ ਅੱਜ ਪੰਜਾਬ ਸਰਕਾਰ ਬੜੀ ਐਕਸ਼ਨ 'ਚ ਨਜ਼ਰ ਆਈ ਹੈ। ਵੈਸੇ ਤੇ ਪੰਜਾਬ ਸਰਕਾਰ ਪਿਛਲੇ ਕਾਫੀ ਦਿਨਾਂ ਤੋਂ ਐਕਸ਼ਨ ਮੋਡ 'ਚ ਹੈ। ਅੱਜ ਇੱਕ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਨੇ ਨਿਯੁਕਤੀਆਂ ਪੱਤਰ ਵੰਡੇ ਆ, ਤੇ ਆ ਥੋੜੀ ਕੁ ਦੇਰ ਬਾਅਦ ਖਬਰ ਆ ਗਈ, ਕਹਿੰਦੇ 52 ਜਿਹੜੇ ਪੁਲਿਸ ਮੁਲਾਜ਼ਮ ਆ ਕਹਿੰਦੇ ਨੌਕਰੀਆਂ ਬਰਤਰਫ ਕਰ ਦਿੱਤੇ।
ਇਹ ਪਹਿਲੀ ਵੀ ਕੀਤੇ ਜੀ, ਇਹਨਾਂ ਤੇ ਬੜੇ ਛੋਟੇ ਲੈਵਲ ਦੇ ਕੀਤੇ ਆ। ਇੱਥੇ ਤੇ ਅਗਲੇ ਡੀਜੀਪੀ ਲੈਵਲ ਦੇ ਜਿਹੜੇ ਸੀ ਉਹ ਡਿਸਮਿਸ ਕਰ ਦਿੱਤੇ ਸੀਗੇ ਬੰਦੇ, ਜਿਨ੍ਹਾਂ 'ਚ ਸਮਰੱਥਾ ਸੀ ਕੰਮ ਕਰਨ ਦੀ।
ਕਦੀ KPS Gill ਨੇ ਸੋਚਿਆ ਨਹੀਂ ਸੀ ਵੀ 31 ਦਸੰਬਰ 1994 ਨੂੰ ਮੈਨੂੰ ਘਰ ਨੂੰ ਤੋਰ ਦਿੱਤਾ ਜਾਊਗਾ, ਕਦੇ ਨਹੀਂ ਸੋਚਿਆ ਉਹਨੇ। ਉਹ ਆਪਣੀ ਲਿਸਟ ਬਣਾ ਕੇ ਬੈਠਾ ਸੀ ਵੀ 5 ਜਨਵਰੀ ਨੂੰ ਮੈਂ ਆਹ ਬਦਲੀਆਂ ਕਰਨੀਆਂ ਤੇ ਆਹ ਬੰਦੇ ਆਪਣੇ ਲਾਉਣੇ ਥਾਂ ਥਾਂ SSP, ਤੇ ਅਗਲਾ 31 ਤਰੀਕ ਨੂੰ ਕਹਿਤਾ ਸੀ ਘਰ ਨੂੰ ਚੱਲੋ, ਤੁਹਾਡੀ ਲੋੜ ਨਹੀਂ ਸਾਨੂੰ ਹੈਗੀ। ਚਲੋ ਚੰਗੀ ਗੱਲ ਆ, ਦੇਰ ਆਏ ਦਰੁਸਤ ਆਏ। ਦਿੱਲੀ ਪੁਲਿਸ ਦੇ ਵਿੱਚ ਕੋਈ ਮਾੜੀ ਜਿਹੀ ਗਲਤੀ ਕਰਦਾ, ਕਹਿੰਦੇ ਚਲੋ ਘਰ ਨੂੰ, ਜੇ ਤੁਹਾਡੀ ਲੋੜ ਨਹੀਂ ਹੈਗੀ ਇੱਥੇ। ਉੱਤਰ ਪ੍ਰਦੇਸ਼ ਪੁਲਿਸ ਵੀ 4 ਬੰਦੇ ਮਾਰ ਕੇ ਆ ਜੋ, ਉਹਨੂੰ ਸ਼ਾਬਾਸ਼ ਮਿਲਦੀ, ਬਹੁਤ ਚੰਗਾ ਕੀਤਾ ਵੀ ਤੂੰ। ਇਹ ਹਾਲਾਤ ਸਾਡੇ ਇੱਥੋਂ ਦੇ। ਤੇ ਪੰਜਾਬ ਦੇ ਵਿੱਚ ਅਜੇ ਤੱਕ ਸਾਡੇ ਕੋਲ ਪਰਮਾਨੈਂਟ DGP ਨਹੀਂ ਲੱਗਾ ਕੋਈ, ਐਕਟਿੰਗ DGP ਹੈ। ਦੂਸਰੇ ਪਾਸੇ ਵਰਿੰਦਰ ਹੋਣਾਂ ਕੰਮ ਕਾਫੀ ਕੀਤਾ ਸੀਗਾ ਐਜ ਏ ਵਿਜੀਲੈਂਸ ਡਾਇਰੈਕਟਰ, ਲੇਕਿਨ ਨਗੇਸ਼ਵਰ ਰਾਓ, ਮੈਂ ਨਹੀਂ ਕਹਿੰਦਾ ਨਹੀਂ, ਨਗੇਸ਼ਵਰ ਰਾਓ ਵੀ ਇਮਾਨਦਾਰ ਤੇ ਵਧੀਆ ਅਫਸਰ ਨੇ, ਠੀਕ ਕੰਮ ਕਰਨਗੇ। ਪਰ ਮੈਨੂੰ ਇਹ ਦੱਸ ਦਿਓ ਤੁਸੀਂ ਵੀ ਅੱਜ ਤੱਕ ਇਹਨਾਂ ਨੇ ਪਟਵਾਰੀ ਤੇ ਕਲਰਕ ਤੋਂ ਅਗਾਂਹ ਕੋਈ ਕਾਰਵਾਈ ਕੀਤੀ ਹੈ? ਕੋਈ ਐਕਸੀਅਨ ਫੜਿਆ, ਕੋਈ ਐਸਪੀ ਫੜਿਆ? CVC central vigilance commission ਦੇ ਚੇਅਰਮੈਨ ਦੀ ਨਿਯੁਕਤੀ ਹੁੰਦੀ ਆ, ਮਿਸਟਰ ਨਕਵੀ ਲੱਗਦੇ ਨੇ ਉਹ। ਮਿਸਟਰ ਨਕਵੀ ਜਦੋਂ ਲੱਗਦੇ ਨੇ ਤੇ ਆਪਣਾ ਅਹੁਦਾ ਸੰਭਾਲਦੇ ਤੇ ਆਪਣੀ ਟੈਨਿਓਰ ਦੇ ਵਿੱਚ ਉਹਨਾਂ 100 IPS ਅਫਸਰ ਜਿਹੜੇ ਸੀ ਕਰਪਸ਼ਨ ਦੇ ਕੇਸ ਡਿਸਮਿਸ ਕਰਾਏ ਸੀਗੇ। ਉਹਦਾ ਨਾਂ ਸੁਣ ਕੇ ਤੇ ਪੂਰੇ ਦੇਸ਼ ਦੀ ਪੁਲਿਸ ਕੰਬ ਜਾਂ ਨਾ ਕੰਬ ਜਾਂਦੀ ਸੀ। ਉਹ ਵੈਸੇ ਵੀ ਕਿਤੇ ਮੱਥਾ ਵੀ ਟੇਕਣ ਚਲੇ ਗਿਆ ਤੇ ਉੱਥੋਂ ਦੇ ਜਿਹੜੇ SSP ਤੇ ਉੱਥੋਂ ਦੇ DGP ਦੀ ਭਾਰੀ ਬਣੀ ਹੁੰਦੀ ਸੀ ਵੀ ਪਤਾ ਨਹੀਂ ਕਿਹਦੇ ਗਲ ਪੈ ਜਾਣਾ ਇੱਥੇ, ਕਿਹਦੇ ਜੋੜਾਂ 'ਚ ਬਹਿ ਜਾਣਾ। 80 ਉਹਨੇ IAS ਅਫਸਰ ਜਿਹੜੇ ਉਹ ਡਿਸਮਿਸ ਕਰਾਏ ਸੀਗੇ। ਲੋਕ ਸਭਾ ਦੇ ਵਿੱਚ ਉਹਨਾਂ ਦੇ ਹੱਕ ਦੇ ਵਿੱਚ ਕਸੀਦੇ ਪੜ੍ਹੇ ਜਾਂਦੇ ਸੀਗੇ। ਤੇ ਜਿੱਦਣ ਦੋ ਉਹਨਾਂ ਨੇ ਪੋਲੀਟੀਸ਼ੀਅਨ ਨੂੰ ਹੱਥ ਪਾ ਲਿਆ ਤੇ ਉਦਣ ਕਹਿੰਦੇ ਇਹਨਾਂ ਦਾ ਗੰਦਾ ਬੰਦਾ ਨੂੰ ਕੱਢੋ ਬਾਹਰ ਫਟਾਫਟ। ਸਰਕਾਰ ਕੱਢਣ ਲਈ ਤਿਆਰ ਹੋ ਗਈ ਸੀ, ਲੇਕਿਨ ਚੀਫ ਜਸਟਿਸ ਆਫ ਇੰਡੀਆ ਉਹ ਅੜ ਗਿਆ ਸੀ, ਕਹਿੰਦਾ ਨੋ, ਇਹ ਆਪਣੀ ਟੈਨਿਓਰ ਪੂਰੀ ਕਰਕੇ ਜਾਏਗਾ। ਅੱਜ ਨਵੇਂ ਚੋਣ ਵਿੱਚ ਗਿਆਨਿੰਦਰ ਸਿੰਘ ਜਿਹੜੀ ਹੈਗੀ ਚੋਣ ਕੀਤੀ ਗਈ ਹੈ, ਰਾਜੀਵ ਕੁਮਾਰ ਰਿਟਾਇਰ ਹੋ ਗਏ ਨੇ।
ਹਾਂਜੀ, ਕੱਲ੍ਹ ਦੀ ਹੋਈ।
ਉਹਦੀ ਚੋਣ ਜਿਹੜੀ ਕੀਤੀ ਗਈ ਆ, ਉਹਦੇ ਵਿੱਚ ਰਾਹੁਲ ਗਾਂਧੀ ਵਿਰੋਧੀ ਧਿਰ ਦੇ ਨੇਤਾ ਦੇ ਵਜੋਂ ਪੇਸ਼ ਹੋਏ ਨੇ। ਇਸ ਕਮੇਟੀ ਦੇ ਵਿੱਚ ਸੁਪਰੀਮ ਕੋਰਟ ਦਾ ਚੀਫ ਜਸਟਿਸ ਮੈਂਬਰ ਹੁੰਦਾ ਸੀਗਾ, ਲੇਕਿਨ ਜਦੋਂ ਇੱਕ ਦੋ ਨਿਯੁਕਤੀਆਂ 'ਚ ਸੁਪਰੀਮ ਕੋਰਟ ਨੇ ਅੜਚਣ ਪਾਈ ਤੇ ਇਹਨਾਂ ਨੇ ਉਹਨਾਂ ਨੂੰ ਕੱਢ ਕੇ ਤੇ ਸੋਧ ਕਰਕੇ ਤੇ ਇੱਕ ਮੰਤਰੀ ਪਾ ਲਿਆ, ਉਹ ਆ ਸਾਡੇ ਮਾਨਯੋਗ ਅਮਿਤ ਸ਼ਾਹ ਹੋਰੀਂ।
ਤੇ ਜਿਹੜੇ ਆ ਅਮਿਤ ਸ਼ਾਹ ਤੇ ਮੋਦੀ, ਇਹ 2 in 1। Rahul Gandhi ਨੇ ਇਹ ਵੀ ਗੱਲ ਕੀਤੀ ਵੀ ਤੁਸੀਂ ਜੇ ਇਹਨੂੰ ਕਿਉਂ ਕੱਢਿਆ ਤੁਸੀਂ ਸੁਪਰੀਮ ਕੋਰਟ ਚੀਫ ਜਸਟਿਸ ਨੂੰ? ਇੱਥੇ ਤੇ ਬਹੁਤ ਸਮਝੇ ਫੈਸਲਾ ਲੈ ਲਿਆ, ਮੈਂ ਤਾਂ ਫੈਸਲਾ ਦਿੱਤਾ ਕੋਈ ਨਹੀਂ ਇਹਦੇ ਤੇ ਹੈਗਾ। ਜਦੋਂ ਇਹਨਾਂ ਸੰਸਥਾਵਾਂ ਦਾ ਇਦਾਂ ਬੇੜਾ ਗਰਕ ਹੋਣ ਲੱਗ ਪਏ ਨਾ, ਉਦੋਂ ਕਹਾਣੀ ਹੋਈ ਦੀ ਖਤਮ। ਤੇ ਜਿਹੜੀ ਪੰਜਾਬ ਦੀ ਤੁਸੀਂ ਗੱਲ ਕੀਤੀ, ਮੈਂ ਕਹਿੰਦਾ ਡੀਜੀਪੀ ਸਾਹਿਬ ਨੇ ਜੇ ਵਾਕਈ ਕੰਮ ਕਰਨਾ ਵਾ, ਹੁਣ ਮੇਰੇ ਕੋਲ ਸਮਾਂ ਨਹੀਂ ਹੈਗਾ, ਨਹੀਂ ਤੇ ਮੇਰੀ ਇੱਕ ਵਾਰੀ ਡੀਜੀਪੀ ਨਾਲ ਗੱਲ ਵੀ ਹੋਈ ਸੀ ਇਸ ਮੌਕੇ ਉੱਤੇ। ਇਹ ਕਹਿੰਦੇ ਨਹੀਂ, ਮੈਂ ਕਿਹਾ ਕਾਲੇ ਭੇਡਾਂ ਹੈਗੀਆਂ ਜੀ, ਤੁਸੀਂ ਆਪ ਇਮਾਨਦਾਰ ਹੋ, ਤੁਸੀਂ ਅਮਰ 'ਚ ਏਐਸਪੀ ਰਹੇ ਹੋ, ਤੁਸੀਂ ਐਸਐਚਓ ਲੈਵਲ ਤੇ ਕੀਤੀ ਆ, ਬਕਾਇਦਾ ਤੌਰ ਤੇ ਆਪਣੀ ਟ੍ਰੇਨਿੰਗ ਕੀਤੀ ਹੈ, ਤੁਹਾਨੂੰ ਅਸੀਂ ਮਿਲਦੇ ਰਹੇ ਹਾਂ, ਇਹਨਾਂ ਕੋਲ ਖਬਰ ਵੀ ਲੈਂਦੇ ਰਹੇ ਹਾਂ। ਲੇਕਿਨ ਮੈਂ ਕਿਹਾ ਕਾਲੀਆਂ ਭੇਡੀਆਂ ਤਾਂ ਅੱਜ ਖੁਦ ਮੰਨੇ ਹੋ, ਅੱਜ ਖੁਦ ਮੰਨ ਗਏ ਵੀ ਪੰਜਾਬ 'ਚ ਪੁਲਿਸ ਕਾਲੀਆਂ ਭੇਡਾਂ ਹੈਗੀਆਂ ਨੇ। ਇਸ ਕਰਕੇ ਪੰਜਾਬ ਪੁਲਿਸ ਦੇ ਵਿੱਚ ਇਹਨਾਂ ਨੇ 50 ਬੰਦੇ ਡਿਸਮਿਸ ਕਰਕੇ ਕੋਈ ਕੱਦੂ 'ਚ ਤੀਰ ਨਹੀਂ ਮਾਰ ਲਿਆ। ਜੇ ਕਰਨੇ ਆ ਵੱਡੇ ਵੱਡੇ ਨਾਰਦ ਤੁਹਾਡੇ ਕੋਲ ਅਜੇ ਤੱਕ ਤੇ ਉਹ ਜਿਹੜਾ ਹੈਗਾ ਸੀ ਰਾਜਦੀਪ ਸਿੰਘ ਫੜਿਆ ਨਹੀਂ ਗਿਆ, ਤੁਹਾਡੇ ਸੀਆਈਏ ਸਟਾਫ 'ਚ ਭੱਜ ਗਿਆ ਅਗਲਾ, ਬਾਕੀ ਕੀ ਰਹਿ ਗਿਆ? ਇਸ ਕਰਕੇ ਜੇ ਤੁਸੀਂ ਵਾਕਿਆ ਹੀ ਕੁਝ ਕਰਨਾ ਚਾਹੁੰਦੇ ਹੋ, ਨਗੇਸ਼ਵਰ ਰਾਓ ਮੀਟਿੰਗਾਂ ਸ਼ੁਰੂ ਕਰਤੀਆਂ ਆ ਕੇ ਉਹਨਾਂ ਨੇ, ਉਹ ਕੀ ਕਰਦੇ ਮੈਨੂੰ ਨਹੀਂ ਪਤਾ। ਸੰਦੀਪ ਜੀ, 1997 ਵਿੱਚ ਸਰਕਾਰ ਬਣਦੀ ਹੈ ਅਕਾਲੀ ਦਲ ਦੀ। ਉਸ ਸਰਕਾਰ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇੱਕ ਅਨਾਉਂਸਮੈਂਟ ਕਰਦੇ ਨੇ
ਜੀ
ਵੀ ਜਿਹੜਾ ਵਿਅਕਤੀ ਭ੍ਰਿਸ਼ਟ ਕੋਈ ਵਿਅਕਤੀ ਜਿਹਨੂੰ ਫੜਾਊਗਾ ਨਾਨ ਗਜ਼ਟਡ ਨੂੰ, ਉਹਨੂੰ 25,000 ਇਨਾਮ ਦਿੱਤਾ ਜਾਊ, ਜੇ ਗਜ਼ਟਡ ਨੂੰ ਫੜਾਊ ਤਾਂ 50,000 ਦਿੱਤਾ ਜਾਊ। ਲੋਕਾਂ ਨੇ ਕਈ ਬੰਦੇ ਫੜਾਤੇ। ਜਦੋਂ ਸਰਕਾਰ ਦੇ ਕਮਾਊ ਪੁੱਤ ਫੜਿਆ ਗਿਆ ਇੱਕ ਅੱਧਾ, ਚਲੋ ਛੁਡਵਾ ਵੀ ਲਿਆ ਇਹਨਾਂ ਨੇ, ਮੁੜ ਕੇ ਉਹਨਾਂ ਨੇ ਸਕੀਮ ਬੰਦ ਕਰ ਦਿੱਤੀ ਵੀ ਇਹਦੀ ਲੋੜ ਨਹੀਂ ਹੈਗੀ। ਮੁੜ ਕੇ ਕੋਈ ਗਜ਼ਟਡ ਅਫਸਰ ਨਹੀਂ ਫੜਿਆ ਗਿਆ। ਇਸ ਕਰਕੇ ਜੇ ਕਰਨੀ ਕਾਰਵਾਈ ਤੇ ਜਿਹੜੀ ਕਰਪਸ਼ਨ ਉੱਪਰੋਂ ਥੱਲੇ ਆਉਂਦੀ ਹੈ, ਥੱਲੇ ਉੱਪਰ ਨਹੀਂ ਜਾਂਦੀ। ਉੱਪਰੋਂ ਜੇ ਤੁਸੀਂ ਝੀਤਾਂ ਬੰਦ ਕਰ ਦਿਓਗੇ ਨਾ, ਤਾਂ ਥੱਲੇ ਵਾਲਾ ਕਰਪਸ਼ਨ ਦਾ ਪਾਣੀ ਆਪੇ ਸੁੱਕ ਜਾਊਗਾ, ਨਹੀਂ ਤੇ ਉਹ ਤਾਂ ਨਸ਼ਿਆਂ ਦੇ ਤੇ ਪੰਜਾਬ 'ਚ ਕਰਪਸ਼ਨ ਦੇ ਦਰਿਆ ਤੇ ਵਗੀ ਜਾ ਰਹੇ ਨੇ, ਹੁੰਮ ਹੁਮਾ ਕੇ ਵਗੀ ਜਾ ਰਹੇ ਨੇ ਜੀ।
ਅੱਛਾ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ ਤੇ ਖਬਰਾਂ ਦੇ ਉੱਤੇ ਜਿਹੜੀ ਆ ਉਹ ਪੂਰੀ ਤਫਸੀਲ ਦੇ ਨਾਲ ਜਾਣਕਾਰੀ ਲੈ ਕੇ ਹਾਸਲ ਹੋਏ ਹੋ। ਧੰਨਵਾਦ, ਸਤਿ ਸ਼੍ਰੀ ਅਕਾਲ।
ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ।